ਤੇ ਮੇਰਾ ਭਰਾ ਸੀਗਾ ਜੀ ਤੇਜਿੰਦਰ ਸਿੰਘ, ਤੇ ਉਹਨਾਂ ਨਾਲ ਬਸ ਸਾਨੂੰ ਤਾਂ ਸਵੇਰੇ ਫੋਨ ਇੱਥੋਂ ਥਾਣੇ ਚੋਂ ਆਇਆ ਜੀ, ਕਹਿੰਦੇ ਵੀ ਉਹਨਾਂ ਨਾਲ ਕੋਈ ਅਣਸੁਖਾਵੀਂ ਘਟਨਾ ਹੋ ਗਈ ਵੀ ਤੁਸੀਂ ਪਹੁੰਚੋ, ਉਹਨਾਂ ਦਾ ਮਰਡਰ ਹੋ ਗਿਆ।
ਜੀ।
ਤੇ ਹੁਣ ਇੱਥੇ ਆਇਆ ਜੀ, ਇੱਥੇ ਆ ਕੇ ਪਤਾ ਲੱਗਿਆ ਗਾ ਵੀ ਤਫਤੀਸ਼ ਚੱਲਦੀ ਆ ਹਜੇ, ਪੁਲਿਸ ਮੁਲਾਜ਼ਮ ਕਹਿ ਰਹੇ ਨੇ। ਬਸ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਕੋਈ ਕਿਸੇ ਨਾਲ ਲਾਗ ਡਾਟ ਨਹੀਂ ਸੀ ਉਹਦੀ, ਕੋਈ ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀ। ਬਸ ਸਾਫਟਵੇਅਰ ਇੰਜੀਨੀਅਰ ਦਾ ਕੰਮ ਕਰਦੇ ਸੀ ਜੀ।
ਇਹ ਕਰਦਾ ਕੀ ਸੀ ਜੀ ਇੱਥੇ? ਕੋਈ ਤੁਹਾਡੇ ਨਾਲ ਗੱਲਬਾਤ ਹੋਈ ਹੋਵੇ ਇੱਕ ਦੋ ਦਿਨ ਪਹਿਲਾਂ ਜਾਂ ਕੱਲ ਹੋਈ ਹੋਵੇ ਕਦੇ?
ਨਹੀਂ, ਇਹ ਕੋਈ ਗੱਲ ਨਹੀਂ, ਬਸ ਹਾਲ ਚਾਲ ਪੁੱਛ ਲੈਂਦੇ ਤੇ ਜੀ, ਉਹ ਦੱਸ ਦਿੰਦੇ ਤੇ ਵੀ ਕੰਮ ਕਰਦਾ ਵੀ ਠੀਕ ਚੱਲਦਾ, ਕੋਈ ਹੋਰ ਤਾਂ ਇਹੋ ਜਿਹੀ ਗੱਲ ਨਹੀਂ ਸੀ।
ਕੋਈ ਅੰਦਰੂਨੀ ਕਿਸੇ ਗੱਲ ਨਾਲ ਕੋਈ ਲਾਗ ਡਾਟ ਹੋਈ ਹੋਵੇ, ਕਿਸੇ ਨਾਲ ਰੰਜਿਸ਼ ਹੋਵੇ, ਕੋਈ ਦੱਸੀ ਹੋਵੇ ਕਦੇ ਨੇ?
ਠੀਕ ਠਾਕ। ਨਹੀਂ ਜੀ, ਨਹੀਂ। ਨਾ ਜੀ ਨਾ, ਕੋਈ ਇਹੋ ਜਿਹੀ ਗੱਲ ਹੀ ਨਹੀਂ ਸੀ ਹੈਗੀ ਜੀ। ਲਾਗ ਡਾਟ ਨਾਲ।
ਕਿੰਨੀ ਉਮਰ ਦਾ ਸੀ?
ਉਮਰ ਹੈਗੀ ਤੀ ਜੀ ਤੇਤੀ ਚੌਂਤੀ ਸਾਲ ਦੀ ਉਮਰ ਹੈਗੀ ਤੀ ਜੀ।
ਵਿਆਹਿਆ ਹੋਇਆ ਸੀ?
ਨਹੀਂ ਜੀ, ਅਨਮੈਰਿਡ ਸੀ।
ਕੋਈ ਗੱਲਾਂ ਚਰਚਾਵਾਂ ਇਹ ਵੀ ਚੱਲ ਰਹੀਆਂ, ਕੋਈ ਬਾਹਰ ਜਾਣ ਦਾ ਪਲਾਨ ਹੋ ਰਿਹਾ ਸੀ?
ਦੇਖੋ ਜੀ, ਇਹ ਤਾਂ ਹੁਣ ਕੋਈ ਇਹੋ ਜਿਹੀ ਤਾਂ ਗੱਲ ਨਹੀਂ ਤੇ ਹੈਗੀ, ਜਦੋਂ ਉਹਨਾਂ ਦਾ ਉਹਨਾਂ ਨੂੰ ਇਹ ਪਤਾ ਹੋਊ ਜੀ, ਸਾਨੂੰ ਵੀ ਜਦੋਂ ਜੌਬ ਕਰਦੇ ਸੀਗੇ ਜੀ ਸਾਫਟਵੇਅਰ ਇੰਜੀਨੀਅਰ।
ਇਸ਼ੂ ਜੀ ਇਹ ਹੋਇਆ ਕਿ ਸਾਡਾ ਪਿੰਡ ਹੈ ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਹੱਥਨ, ਹੱਥਨ ਤਹਿਸੀਲ ਮਲੇਰਕੋਟਲਾ, ਜ਼ਿਲ੍ਹਾ ਮਲੇਰਕੋਟਲਾ, ਮੇਰਾ ਵੀ ਪਿੰਡ ਉਹੀ ਹੈ।
ਜੀ। ਹੂੰ।
ਇਹ ਜਿਹੜੇ ਲੜਕੇ ਦਾ ਮਰਡਰ ਹੋਇਆ, ਇਹ ਲੜਕੇ ਇਹ ਲੜਕਾ ਇੱਥੇ ਖਰੜ ਸਾਫਟਵੇਅਰ ਦਾ ਕੰਮ ਕਰਦਾ ਸੀ ਪਹਿਲਾਂ, ਜਿਵੇਂ ਦੱਸਿਆ ਇਹਦੇ ਛੋਟੇ ਭਰਾ ਨੇ ਜੋ ਮੇਰੇ ਨਾਲ ਹੈ, ਵੀ ਪਹਿਲਾਂ ਸਿੱਖਿਆ ਵੀ, ਫਿਰ ਉਹਦੇ ਇਹ ਜੌਬ ਵੀ ਕਰਦਾ ਰਿਹਾ। ਇਹਦਾ ਸਵੇਰੇ ਇਹਦੇ ਇਹ ਥਾਣੇ ਸਿਟੀ ਖਰੜ ਤੋਂ ਫੋਨ ਗਿਆ ਹੈ, ਕੁਲਵਿੰਦਰ ਸਿੰਘ ਜਿਹੜੇ ਇਹਨਾਂ ਦੇ ਗਵਾਂਢੀ ਨੇ, ਵੀ ਤੁਸੀਂ ਸਵੇਰੇ ਵੀ ਚੰਡੀਗੜ੍ਹ ਆਓ, ਵੀ ਤੁਹਾਡਾ ਜਿਹੜਾ ਇਹ ਤੇਜੀ ਤੇਜਿੰਦਰ ਸਿੰਘ ਨਾਮ ਦਾ ਲੜਕਾ ਹੈ, ਵੀ ਇਹਦਾ ਤੇਜਿੰਦਰ ਸਿੰਘ ਤੇਜੀ, ਵੀ ਇਹਦੇ ਨਾਲ ਕੋਈ ਵਾਰਦਾਤ ਹੋ ਗਈ, ਵੀ ਤੁਸੀਂ ਸਵੇਰੇ ਉਰੇ ਆਓ।
ਜੀ। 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 ਤੇਜਿੰਦਰ ਸਿੰਘ ਨਾਮ ਹੈ ਜੀ? ਜੀ। ਜੀ। ਜੀ।
ਤੋ ਇਹਨਾਂ ਨੇ ਮੈਨੂੰ ਦੱਸਿਆ, ਅਸੀਂ ਇਕੱਠੇ ਹੋ ਕੇ ਥਾਣਾ ਖਰੜ ਸਿਟੀ ਗਏ।
ਜੀ।
ਉੱਥੋਂ ਮੁਨਸ਼ੀ ਸਾਹਿਬ ਕਹਿੰਦੇ ਵੀ ਤੁਸੀਂ ਉੱਥੇ ਜਾਓ ਚੌਕੀ ਚੌਕੀ ਇਨਕਲੇਵ, ਸਨੀ ਇਨਕਲੇਵ।
ਜੀ।
ਹੁਣ ਅਸੀਂ ਉਰੇ ਆਏ ਆ, ਉਰੇ ਆ ਕੇ ਪਹਿਲਾਂ ਤਾਂ ਸਾਨੂੰ ਮਤਲਬ ਇੱਥੇ ਕੋਈ ਮਿਲੇ ਹੀ ਨਹੀਂ, ਤੇ ਮੁਲਾਜ਼ਮ ਮਿਲੇ, ਉਹ ਕਹਿੰਦੇ ਵੀ ਐਸਐਚਓ ਸਾਹਿਬ ਤੇ ਚੌਕੀ ਇੰਚਾਰਜ ਸਾਹਿਬ ਜਿਹੜਾ ਇਹ ਮਰਡਰ ਹੋਇਆ ਤੁ- ਤੁਹਾਡੇ ਲੜਕੇ ਦਾ, ਉਹਦੇ ਸੰਬੰਧ 'ਚ ਹੀ ਗਏ ਹੋਏ ਨੇ। ਹੁਣ ਅਸੀਂ ਇਹਨਾਂ ਨੂੰ ਮਿਲੇ ਆ, ਇਹਨਾਂ ਨੇ ਇਹੀ ਗੱਲ ਦੱਸੀ ਹੈ ਕਿ ਵੀ ਇਹ ਰਾਤ ਇੱਥੇ ਇਹਦਾ ਮਰਡਰ ਹੋਇਆ, ਅਸੀਂ ਅ, ਉਹਦੇ ਬੰਦਿਆਂ ਦੀ ਭਾਲ ਕਰ ਰਹੇ ਹਾਂ, ਵੀ ਤੁਸੀਂ ਵੇਟ ਕਰੋ। ਨਹੀਂ, ਇਹ ਨਹੀਂ ਬਾਰੇ ਨਹੀਂ ਪਤਾ ਸਾਨੂੰ ਕਿੱਥੇ ਰਹਿੰਦਾ ਸੀ। ਕਰਦਾ ਤਾਂ ਜਿਵੇਂ ਇਹਨਾਂ ਦੇ ਪਰਿਵਾਰ ਦੱਸਦਾ ਹੈ, ਇਹਦਾ ਭਰਾ ਦੱਸਦਾ ਛੋਟਾ ਵੀ ਇਹ ਇੱਥੇ ਸਾਫਟਵੇਅਰ ਦੀ ਸਰ ਜੌਬ ਕਰਦਾ ਸੀ ਕਿਸੇ ਪ੍ਰਾਈਵੇਟ ਕੰਪਨੀ 'ਚ। ਨਹੀਂ ਨਹੀਂ, ਬਿਲਕੁਲ ਨਹੀਂ, ਬਹੁਤ ਸ਼ਰੀਫ ਲੜਕਾ ਦੀ ਇਹ, ਘਰ ਦਾ ਮੁਖੀਆ ਦੀ। ਇਹਦੇ ਬਾਪ ਦੀ ਪਹਿਲਾਂ ਡੈਥ ਹੋ ਗਈ, ਹੁਣ ਘਰ ਦੇ ਵਿੱਚ ਵੱਡਾ ਹੀ ਇਹੀ ਸੀ, ਇਹ ਛੋਟਾ ਭਰਾ ਹੈ, ਇਹਦੀ ਭੈਣ ਹੈ, ਇਹਦੀ ਮਦਰ ਹੈ ਤੇ ਕਾਫੀ ਗਰੀਬ ਪਰਿਵਾਰ ਹੈ। ਵੈਸੇ ਪੜ੍ਹਿਆ ਲਿਖਿਆ ਮੁੰਡਾ ਦੀ। ਨਹੀਂ, ਇਹ ਤਾਂ ਹੁਣ ਪੁਲਿਸ ਵਾਲੇ ਜ਼ਾਹਰ ਕਰਨਗੇ ਗੱਲ ਬਾਹਰ ਵੀ ਕਿਉਂ ਹੋਇਆ ਹਨਾ, ਅਸਲ ਤਾਂ ਉਹਨਾਂ ਦੀ ਪਤਾ ਲੱਗਣਾ ਹੈ।
ਕਿਸੇ ਤੇ ਕਿਸੇ ਤੇ ਕੋਈ ਸ਼ੱਕ?
ਨਾ, ਸਾਨੂੰ ਕਿਸੇ ਤੇ ਕੋਈ ਸ਼ੱਕ ਨਹੀਂ, ਜਿੰਨਾ ਚਿਰ ਸਾਨੂੰ ਕਲੀਅਰ ਨਹੀਂ ਹੁੰਦੀ ਗੱਲ ਅਸੀਂ ਕੋਈ ਗੱਲ ਕਹਿ ਨਹੀਂ ਸਕਦੇ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਕਹਿੰਦੇ ਆ ਵੀ ਮਰਡਰ ਹੋਇਆ ਹੋਇਆ ਜੋ ਮਹਿਕਮਾ ਪੁਲਿਸ ਮੰਨਦੀ ਆ, ਜੋ ਦੱਸਿਆ ਸੀਗਾ ਸਾਨੂੰ ਇੱਥੇ, ਤੇ ਵੀ ਉਹਦੇ ਜਿਹੜੇ ਕਾਤਲ ਨੇ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਪਰਚਾ ਦਰਜ ਕਰਕੇ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਦੇ ਵੱਲ ਤੋਰਿਆ ਜਾਵੇ ਹਨਾ। ਅਸੀਂ ਤਾਂ ਇਹੀ ਮੰਗ ਕਰਦੇ ਹਾਂ।
ਅ, ਮਾਮਲਾ ਸਾਡੇ ਧਿਆਨ ਚ ਆ ਗਿਆ ਹੈ, ਇਨਵੈਸਟੀਗੇਸ਼ਨ ਜਾਰੀ ਹੈ।
ਤੇ ਸਰ, ਪਤਾ ਅਹ ਮੁੰਡੇ ਦੀ ਉਮਰ ਕਿੰਨੀ ਕੁ ਹੈ ਜੀ? ਕੋਈ ਦੱਸ ਸਕਦੇ ਹੋ ਕਿੱਥੇ ਕੁ ਕਤਲ ਹੋਇਆ ਬਸ ਇਹਨਾਂ ਦਾ?
ਅ, ਬਸ ਮੈਂ ਤੁਹਾਨੂੰ ਦੱਸ ਰਿਹਾ ਵੀ ਇਨਵੈਸਟੀਗੇਸ਼ਨ ਜਾਰੀ ਹੈ, ਜੋ ਵੀ ਤੱਥ ਹੋਣਗੇ ਤੁਹਾਡੇ ਨਾਲ ਅੱਗੇ ਸਾਂਝੇ ਕੀਤੇ ਜਾਣਗੇ ਆਫਟਰ ਇਨਵੈਸਟੀਗੇਸ਼ਨ।